ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਆ ਦੋ ਤਿੰਨ ਨੁਕਤਿਆਂ ਦੇ ਉੱਤੇ। ਇੱਕ ਤਾਂ ਅਗੇਤੀ ਬਿਜਾਈ ਵਾਲੀ ਕਣਕ ਦੇ ਵਿੱਚ ਖਾਸ ਧਿਆਨ ਦੇਣ ਦੀ ਜ਼ਰੂਰਤ ਹੈ। ਦੂਸਰਾ, ਕਈ ਥਾਵਾਂ ਦੇ ਉੱਤੇ ਪਾਣੀ ਤੋਂ ਬਾਅਦ ਕਣਕ ਕਿਸਾਨ ਵੀਰਾਂ ਦੀ ਬਹੁਤ ਦਬੀ ਆ। ਤੀਸਰਾ ਹੈਗਾ ਕਿ ਸਹੀ ਸਮੇਂ ਪਾਣੀ, ਖਾਸ ਤੌਰ 'ਤੇ ਪੰਜ ਨਵੰਬਰ ਤੱਕ ਬਿਜਾਈ ਵਾਲੀ ਕਣਕ ਨੂੰ ਕਈ ਜਗ੍ਹਾ ਦੇ ਉੱਤੇ ਤੁਹਾਨੂੰ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮੌਸਮ ਇਸੇ ਤਰ੍ਹਾਂ ਬਰਕਰਾਰ ਰਹਿੰਦਾ ਤਾਂ ਆਪਾਂ ਨੂੰ ਖਾਸ ਤੌਰ 'ਤੇ ਪਾਣੀ ਜਿਹੜਾ ਦੂਜਾ ਉਹ ਵੀ ਲੱਗਣ ਦੇ ਨੇੜੇ ਹੋ ਜਾਵੇ। ਸੋ ਜਿਹੜੀ ਅਗੇਤੀ ਕਣਕ ਆ ਕਿਸਾਨ ਵੀਰੋ, ਜਿਹੜੇ ਇਹ ਹਿਸਾਬ ਨਾਲ ਮੌਸਮ ਜਾ ਰਿਹਾ ਨਾ, ਹੁਣ ਦੋ ਕੁ ਦਿਨ ਦਾ ਕੋਰਾ ਪੈਣ ਲੱਗਿਆ, ਸਵੇਰ ਸ਼ਾਮ ਠੰਡ ਵੀ ਕਾਫੀ, ਰਾਤ ਨੂੰ ਟੈਂਪਰੇਚਰ ਆ ਜਿਹੜਾ ਤੁਸੀਂ ਮੰਨ ਕੇ ਚੱਲੋ ਵੀ ਜ਼ੀਰੋ ਡਿਗਰੀ ਨੂੰ ਟੱਚ ਕਰੂਗਾ। ਪਰ ਦਿਨ ਦੇ ਸਮੇਂ ਗਿਆਰਾਂ ਤੋਂ ਲੈ ਕੇ ਇੱਕ ਦੋ ਵਜੇ ਤੱਕ, ਕਿਉਂਕਿ ਧੁੰਦ ਵਾਲਾ ਵਾਤਾਵਰਨ ਨਹੀਂ ਬਣਿਆ ਅਤੇ ਮੀਂਹ ਦੀ ਅਣਹੋਂਦ ਹੈ, ਤਾਂ ਇਸ ਕਰਕੇ ਜਿਹਦੇ ਵਿੱਚ ਖਾਸ ਤੌਰ 'ਤੇ ਜੇ ਆਪਾਂ ਕਿਸਮਵਾਰ ਗੱਲ ਕਰ ਲਈਏ, ਪੀ ਬੀ ਡਬਲਿਊ ਜਿਵੇਂ ਅੱਠ ਸੌ ਛੱਬੀ ਆ ਨਾ, ਜੇ ਤੁਸੀਂ ਪੰਜ ਨਵੰਬਰ ਤੋਂ ਪਹਿਲਾਂ ਬੀਜੀ, ਖਾਸ ਤੌਰ 'ਤੇ ਜੇ ਅਕਤੂਬਰ 'ਚ ਬਿਜਾਈ ਕਰ ਲਈ ਹੈ, ਜਾਂ ਜਿਵੇਂ ਤੀਹ ਛਿਆਸੀ ਲਾ ਲਈਏ ਆਪਾਂ, ਤਾਂ ਇਹਨਾਂ ਦੇ ਵਿੱਚ ਤੀਲਾ ਚੜ੍ਹਨ ਦੀ ਸਮੱਸਿਆ ਆਉਣ ਦੇ ਚਾਂਸ ਬਣ ਸਕਦੇ ਆ। ਪਰ ਜੇ ਇਹ ਠੰਡ ਜਿਵੇਂ ਹੁਣ ਕੋਰਾ ਸ਼ੁਰੂਆਤ ਹੋ ਗਈ ਹੈ, ਲਗਾਤਾਰ ਠੰਡ ਕੜਾਕੇ ਦੀ ਪਈ ਪਊਗੀ, ਤਾਂ ਫੇਰ ਜਿਹੜਾ ਹੈਗਾ ਇਹਦੇ ਵਿੱਚ ਘਬਰਾਉਣ ਦੀ ਜ਼ਰੂਰਤ ਨਹੀਂ, ਪਰ ਸਮੱਸਿਆ ਆਉਣ ਦੇ ਚਾਂਸ ਬਣ ਰਹੇ ਲੱਗਦੇ ਆ ਜਿਹੜੇ ਹਿਸਾਬ ਨਾਲ ਧੁੱਪਾਂ ਪੈਣਗੀਆਂ। ਤਾਂ ਇਹਦੇ ਵਿੱਚ ਆਪਾਂ ਤੁਸੀਂ ਜਿਹੜਾ ਹੈਗਾ ਨਾ ਖੁਰਾਕੀ ਤੱਤ, ਖਾਸ ਤੌਰ 'ਤੇ ਆਪਾਂ ਜਿਹੜੀਆਂ ਮੈਗਨੀ ਜਿੰਕ ਵਾਲੀਆਂ ਸਪਰੇਆਂ ਨੇ, ਕਲੀ ਦਾ ਪਾਣੀ, ਯੂਰੀਆ, ਜਿਹੜਾ ਤੁਹਾਨੂੰ ਫਾਰਮੂਲਾ ਆਪਣੇ ਨਾਲ ਦੱਸਿਆ, ਉਹ ਘੱਟੋ ਘੱਟ ਦੋ ਜ਼ਰੂਰ ਕਰ ਦਿਓ, ਜੇ ਤਿੰਨ ਕਰ ਸਕਦੇ ਤਿੰਨ ਕਰ ਦਿਓ, ਹਫ਼ਤੇ ਅੱਧੇ ਗੈਪ 'ਤੇ ਕਰ ਦਿਓ, ਦਸ ਦਿਨ ਦੇ ਗੈਪ 'ਤੇ ਕਰ ਦਿਓ, ਛੇਆਂ ਸੱਤਾਂ ਦਿਨਾਂ ਦੇ ਗੈਪ 'ਤੇ ਕਰ ਦਿਓ, ਉਹ ਤੁਹਾਡੀ ਮਰਜ਼ੀ ਆ। ਪੰਜ ਛੇ ਦਿਨ ਬਾਅਦ ਆਪਾਂ ਸਪਰੇਅ ਰਿਪੀਟ ਕਰ ਸਕਦੇ ਹਾਂ। ਅਤੇ ਪਾਣੀ ਹੈ ਜਿਹੜਾ ਸਹੀ ਸਮੇਂ ਦੇ ਉੱਤੇ, ਕਿਉਂਕਿ ਦਿਨੇ ਜਿਹੜਾ ਧੁੱਪ ਪੈਣ ਦੇ ਨਾਲ ਜਿਹੜੀ ਜ਼ਮੀਨ ਆ ਤੁਹਾਡੀ ਉਹ ਜਲਦੀ ਖਸ਼ ਖੁਸ਼ਕ ਹੋ ਸਕਦੀ ਹੈ। ਜ਼ਮੀਨ ਦੇ ਅਨੁਸਾਰ ਖਾਸ ਤੌਰ 'ਤੇ ਦਰਮਿਆਨੇ ਤੋਂ ਹਲਕੇਪਣ ਜਿਹੜੀਆਂ ਜ਼ਮੀਨਾਂ, ਹੋ ਸਕਦਾ ਤੁਹਾਡਾ ਆਉਣ ਵਾਲੇ ਦਿਨਾਂ 'ਚ ਦੂਜਾ ਪਾਣੀ ਲੱਗ ਜਾਵੇ, ਕਿਉਂਕਿ ਜਿਹੜਾ ਦਸੰਬਰ ਮਹੀਨਾ ਅੱਧ ਦੇ ਨੇੜੇ ਹੋ ਚੱਲਿਆ ਅਤੇ ਜਿਹੜੀਆਂ ਅਕਤੂਬਰ 'ਚ ਬੀਜੀਆਂ ਕਣਕਾਂ ਨੇ ਉਹ ਪੰਜਾਹ ਪਚਵੰਜਾ ਦਿਨ ਜਿਹੜਾ ਹੈਗਾ ਕਰੋਸ ਕਰ ਜਾਣਗੀਆਂ ਹੋਰ ਹਫ਼ਤੇ ਤੱਕ। ਤਾਂ ਪਾਣੀ ਜਿਹੜਾ ਦੂਜਾ ਤੁਸੀਂ ਸਹੀ ਸਮੇਂ 'ਤੇ ਲਾਓਗੇ ਤਾਂ ਇਹਦੇ ਵਿੱਚ ਸਟਰੈਸ ਆ ਜਿਹੜੀ ਉਹ ਘਟੂਗੀ। ਜਿਹੜੀ ਕਣਕ ਦਬ ਗਈ, ਮੈਂ ਤੁਹਾਡੇ ਨੂੰ ਪਹਿਲਾਂ ਬੇਨਤੀ ਕੀਤੀ ਸੀ ਕਿ ਖਾਸ ਤੌਰ 'ਤੇ ਜਿੱਥੇ ਬਹੁਤ ਚਿਕਣੀਆਂ ਜ਼ਮੀਨਾਂ ਨੇ, ਬਹੁਤ ਡਾਕਰ ਵਾਹਣ ਨੇ, ਉੱਥੇ ਜਦੋਂ ਆਪਾਂ ਪਾਣੀ ਲਾਉਂਦੇ ਪਹਿਲਾਂ, ਕਿਉਂਕਿ ਕਿਆਰੇ ਜਿਹੜੇ ਹੈਗੇ ਆ ਨਾ ਪਾਉਣੇ ਏਕੜ ਦੇ ਵਿੱਚ, ਫਰਜ਼ ਕਰ ਲਓ ਵੀ ਆਪਾਂ ਹਲਕੀਆਂ ਜ਼ਮੀਨਾਂ 'ਚ ਛੇ ਸੱਤ ਕਿਆਰਿਆਂ ਦੀ ਰਿਕਮੈਂਡੇਸ਼ਨ ਹੈ ਜਾਂ ਚਾਰ ਕਿਆਰੇ ਆਪਾਂ ਭਾਰੀਆਂ ਜ਼ਮੀਨਾਂ 'ਚ ਪਾਉਣੇ, ਪਰ ਕਿਆਰੇ ਆਪਣੇ ਹੁੰਦੇ ਆ ਏਕੜ ਤੋਂ ਉੱਪਰ ਉੱਪਰ ਜਾਂ ਏਕੜ ਦਾ ਜਾਂ ਡੇਢ ਦਾ। ਕਈ ਥਾਵਾਂ ਦੇ ਉੱਤੇ ਮੈਂ ਦੇਖਿਆ ਡੇਢ ਤੋਂ ਦੋ ਦੋ ਏਕੜ ਦੇ ਕਿਸਾਨ ਵੀਰਾਂ ਨੇ ਕਿਆਰੇ ਬਣਾਏ ਹੋਏ ਆ। ਤਾਂ ਉਹਦੇ ਵਿੱਚ ਪਾਣੀ ਭਾਰਾ ਲੱਗ ਜਾਂਦਾ। ਪਾਣੀ ਭਾਰਾ ਲੱਗਣ ਦੇ ਇੱਕ ਤਾਂ ਹੁੰਦਾ ਕਿ ਆਪਾਂ ਕਣਕ ਦੇ ਵਿੱਚ ਉਹ ਹੌਲੀ ਹੌਲੀ ਤੁਰਦਾ ਲੰਬਾ ਸਮਾਂ, ਬਾਕੀ ਕਈ ਵਾਰ ਕੀ ਲਾਈਟ ਵਿੱਚੋਂ ਕੱਟ ਹੋ ਗਈ ਤਾਂ ਦੁਬਾਰਾ ਫੇਰ ਉੱਥੋਂ ਹੀ ਪਾਣੀ ਸ਼ੁਰੂ ਹੁੰਦਾ, ਤਾਂ ਉਹਦੇ ਵਿੱਚ ਪਾਣੀ ਦੇ ਵਿੱਚ ਕਣਕ ਦਬਣ ਦੀ ਸਮੱਸਿਆ ਆਉਂਦੀ। ਜਿਹੜੀ ਬਹੁਤ ਹੈਵੀ ਜ਼ਮੀਨਾਂ ਨੇ, ਦਰਮਿਆਨੇ ਤੋਂ ਭਾਰੇ ਪਾਣੀ 'ਚੋਂ ਮੈਂ ਬੇਨਤੀ ਕੀਤੀ ਸੀ ਕਿ ਉਹਨੂੰ ਯੂਰੀਆ ਜਦੋਂ ਤੁਸੀਂ ਪਾਉਣੀ ਆ ਪਾਣੀ ਤੋਂ ਪਹਿਲਾਂ ਪਾਓ ਅਤੇ ਨਾਲ ਸਲਫਰ ਤੱਤ ਤੁਸੀਂ ਦੇ ਸਕਦੇ ਹੋ। ਪਰ ਕਾਫੀ ਜਗ੍ਹਾ ਦੇ ਉੱਤੇ ਕਿਸਾਨ ਵੀਰ ਜਿਹੜੇ ਪਾਣੀ ਤੋਂ ਬਾਅਦ ਯੂਰੀਆ ਪਾਉਂਦੇ ਆ, ਹਲਕੀ ਜ਼ਮੀਨ ਵਾਸਤੇ ਜਾਂ ਦਰਮਿਆਨੀ ਜ਼ਮੀਨ ਵਾਸਤੇ ਤਾਂ ਠੀਕ ਹੈ, ਪਰ ਜਿਹੜੀ ਭਾਰੀ ਜ਼ਮੀਨ 'ਚ ਜੇ ਤੁਸੀਂ ਪਹਿਲਾਂ ਜਿਹੜਾ ਨਾਈਟ੍ਰੋਜਨ ਅਤੇ ਸਲਫਰ ਤੱਤ ਦਿੱਤਾ ਹੋਊਗਾ ਨਾ, ਕਿਉਂਕਿ ਆਪਣੇ ਜਦੋਂ ਪੀ ਐਚ ਉੱਪਰ ਵੱਲ ਨੂੰ ਜਾਂਦੀ ਹੈ, ਸੱਤ ਤੋਂ ਉੱਪਰ ਹੀ ਹੈ ਤਕਰੀਬਨ ਜ਼ਮੀਨਾਂ ਦੀ, ਪਾਣੀ ਦੇ ਵਿੱਚ ਵੀ ਜਿਹੜੇ ਕੈ ਕੈਲ ਕੈਲਸ਼ੀਅਮ ਅਤੇ ਮੈਗਨੀਸ਼ੀਅਮ ਦੇ ਸਾਲਟ ਕਾਫੀ ਜ਼ਿਆਦਾ, ਕਾਰਬੋਨੇਟ, ਬਾਈਕਾਰਬੋਨੇਟ, ਤਾਂ ਇਹਦੇ ਵਿੱਚ ਜਿਹੜਾ ਸਲਫਰ ਤੱਤ ਇਕੱਲਾ ਸੋਇਲ ਅਰੇਸ਼ਨ ਨਹੀਂ, ਮਤਲਬ ਹ ਸੋਇਲ ਨੂੰ ਹਵਾਦਾਰ ਨਹੀਂ ਇਕੱਲਾ ਬਣਾਉਂਦਾ, ਪੀ ਐਚ ਵੀ ਜਿਹੜਾ ਟੈਂਪਰੇਰੀ ਤੌਰ 'ਤੇ ਜਿਹੜੀ ਜ਼ਮੀਨ ਦੀ ਡਾਊਨ ਕਰਨ ਦਾ ਕੰਮ ਕਰਦਾ, ਜਿਹਦੇ ਨਾਲ ਜਿਹੜੇ ਫਸਲਾਂ ਦੇ ਫਸਲਾਂ ਦੇ ਹੋਰ ਖੁਰਾਕੀ ਤੱਤ ਨਾ ਫਸਲ ਉਹ ਵੀ ਲੈ ਪਾਉਂਦੀ ਹੈ, ਨਾ ਖਾਸ ਤੌਰ 'ਤੇ ਨਾਈਟ੍ਰੋਜਨ ਯੂਜ਼ ਐਫੀਸ਼ੀਐਂਸੀ ਜਾਂ ਨਾਈਟ੍ਰੋਜਨ ਮੈਟਾਬੋਲਿਜ਼ਮ। ਤਾਂ ਜਿੱਥੇ ਤੁਹਾਡੇ <coughs> ਸਾਰਾ ਖੇਤ ਪੀਲਾ ਪਿਆ ਤਾਂ ਉੱਥੇ ਤੁਹਾਨੂੰ ਸਲਫਰ ਪਾਉਣਾ ਪਊਗਾ, ਖੜ੍ਹੇ ਖੇਤ 'ਚ ਵੀ ਪਾਉਣਾ ਪਊਗਾ। ਪੰਦਰਾਂ ਤੋਂ ਅਠਾਰਾਂ ਕਿਲੋ ਬੈਂਟੋਨਾਈਟ ਪਾ ਸਕਦੇ, ਜਾਂ ਤੁਸੀਂ ਜੇ ਤੁਹਾਡੇ ਚਿੱਟਾ ਚੂਰਾ ਖੇਤ 'ਚ ਹੈ ਨਹੀਂ ਗਾ ਤਾਂ ਫਿਰ ਤੁਸੀਂ ਜਿਪਸਮ ਦੇ ਸਕਦੇ, ਵਰਨਾ ਜਿਪਸਮ ਨਹੀਂ ਦੇ ਸਕਦੇ, ਤੁਹਾਨੂੰ ਇਕੱਲਾ ਸਲਫਰ ਹੀ ਐਡ ਕਰਨਾ ਪਊਗਾ। ਅਤੇ ਸਪਰੇਅ ਜਿਹੜੀ ਹੈਗੀ ਤੱਤਾਂ ਵਾਲੀ ਉਹ ਖਾਸ ਤੌਰ 'ਤੇ ਤੁਸੀਂ ਕਰ ਲਓ। ਕਈ ਕਿਸਾਨ ਵੀਰ ਪੁੱਛਦੇ ਹੁੰਦੇ ਆ ਕਿ ਸਲਫਰ ਇਹਨਾਂ ਦੇ ਵਿੱਚ ਜਿਵੇਂ ਆਪਾਂ ਮੈਂਗਨੀਜ਼ ਸਲਫੇਟ ਕਰਦੇ ਹਾਂ ਜਾਂ ਜ਼ਿੰਕ ਸਲਫੇਟ ਕਰਦੇ, ਇਹਨਾਂ 'ਚ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਹੁੰਦਾ, ਜਿਵੇਂ ਇੱਕੀ ਪਰਸੈਂਟ ਜ਼ਿੰਕ ਆ, ਉਹਦੇ ਵਿੱਚ ਪੰਦਰਾਂ ਕੁ ਪਰਸੈਂਟ ਦੇ ਕਰੀਬ ਹੁੰਦਾ, ਦਸ ਬਾਰਾਂ ਤੋਂ ਲੈ ਕੇ, ਅਤੇ ਜਿਹੜੀ ਤੁਹਾਡੀ ਹੈਗੀ ਹੈ ਮੈਂਗਨੀਜ਼ ਸਲਫੇਟ ਉਹ 'ਚ ਸਤਾਰਾਂ ਕੁ ਪਰਸੈਂਟ ਹੁੰਦਾ। ਸਲਫੇਟ ਸਲਫਰ ਹੁੰਦਾ, ਇਹਦੇ ਨਾਲ ਕੋਈ ਕੰਟੈਂਟ ਨਹੀਂ ਪੂਰਾ ਹੁੰਦਾ, ਜੇ ਆਪਾਂ ਕਹਿ ਲਈਏ ਥੋੜ੍ਹੀ ਬਹੁਤੀ ਮਾਤਰਾ ਮਿਲ ਜਾਂਦੀ ਹੈ। ਪਰ ਜਿੱਥੇ ਤੁਹਾਡੇ ਕਣਕ ਦਬ ਗਈ, ਸਾਰਾ ਖੇਤ ਪੀਲਾ ਪਿਆ, ਉੱਥੇ ਤੁਹਾਨੂੰ ਸਲਫਰ ਪਾਉਣ ਦੀ ਜ਼ਰੂਰਤ ਪਊਗੀ। ਬਾਕੀ ਕਈ ਥਾਂ ਜਗ੍ਹਾ ਦੇ ਉੱਤੇ ਕਿਸਾਨ ਵੀਰਾਂ ਦੀ ਜਿਹੜੀ ਕੋਈ ਸਮੱਸਿਆ ਆਈ ਨਾ ਦੋਗੀਆਂ ਦੇ ਵਿੱਚ, ਜਿਹੜੀ ਕਣਕ ਕੋਈ ਸਟੈਮ ਬੋਰਰ ਦੀ ਸਮੱਸਿਆ ਆਈ ਹੈ, ਤਾਂ ਘਬਰਾਓ ਨਾ, ਕਈ ਕਿਸਾਨ ਵੀਰ ਦੁਬਾਰਾ ਜਿਹੜੀ ਬਿਜਾਈ ਕਰ ਰਹੇ। ਜਿਹੜੀ ਸਹੀ ਸਮੇਂ 'ਤੇ ਆਪਣੀ ਬੀਜੀ ਕਣਕ ਆ ਨਾ, ਫਰਜ਼ ਕਰ ਲਓ ਵੀ ਪੱਚੀਆਂ ਦਿਨਾਂ ਦੀ ਕਣਕ ਹੋ ਗਈ, ਤੀਹਾਂ ਦੀ ਹੋ ਗਈ, ਉਹ 'ਚ ਦੋਗੀਆਂ ਜਿਹੜੀਆਂ ਹੈਗੀਆਂ ਦੁਬਾਰਾ ਫੋਟ ਕਰ ਲੈਂਦੀਆਂ ਨੇ। ਪਾਣੀ ਤੋਂ ਪਹਿਲਾਂ ਜਿਹੜੀ ਕੀਟਨਾਸ਼ਕ ਪਾਉਣੀ ਜ਼ਰੂਰੀ ਹੁੰਦੀ। ਆਮ ਤੌਰ 'ਤੇ ਕਿਸਾਨ ਵੀਰ ਪਾਣੀ ਭਰ ਕੇ ਕੀਟਨਾਸ਼ਕ ਪਾਉਂਦੇ, ਉਹਦਾ ਵੀ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ। ਬਾਕੀ ਜੇ ਦੋਗੀਆਂ ਦੇ ਵਿੱਚ ਹੁੰਦੀ ਆਪਣੀ, ਲੱਗਦਾ ਹੁੰਦਾ ਕਿ ਕਣਕ ਜਿਹੜੀ ਦਬ ਰਹੀ ਜਾਂ ਉੱਗੀ ਨਹੀਂ, ਤਾਂ ਉਹ ਤੁਹਾਨੂੰ ਪਾਣੀ 'ਚ ਭਿਉਂ ਕੇ ਕਣਕ ਦਾ ਜਿਹੜਾ ਛਿੱਟਾ ਦੇ ਕੇ ਉਦੋਂ ਬਾਅਦ ਜਿਹੜਾ ਹੈਗਾ ਪਾਣੀ ਤੋਂ ਮੂਹਰੇ ਛਿੱਟਾ ਦੇ ਦਿਓਗੇ ਤਾਂ ਬਹੁਤ ਵਧੀਆ ਗੱਲ ਹੁੰਦੀ ਹੈ, ਜਾਂ ਫਿਰ ਪਾਣੀ ਖੜ੍ਹਾ ਕੇ ਉਹਦੇ ਵਿੱਚ ਛਿੱਟਾ ਦੇਣਾ ਪੈਂਦਾ ਹੁੰਦਾ। ਜੇ ਬਾਅਦ 'ਚੋਂ ਆਪਾਂ ਜਿਹੜਾ ਛਿੱਟਾ ਦਿੰਦੇ ਹਾਂ ਤਾਂ ਉਹਦੇ ਉਹਦੇ ਵਿੱਚ ਜਿਹੜੀ ਹੈਗੀ ਹੈ ਪ੍ਰੋਪਰ ਕਣਕ ਦੀ ਜਿਹੜੀ ਜਰਮੀਨੇਸ਼ਨ ਅਤੇ ਉਦੋਂ ਬਾਅਦ ਜੜ੍ਹ ਲਾਉਣ ਦੀ ਜਿਹੜੀ ਦਿੱਕਤ ਆਉਂਦੀ ਹੈ। ਪਾਣੀ ਦੇ ਮੂਹਰੇ ਹੀ ਜਿਹੜਾ ਹੈਗਾ ਕਣਕ ਦੇ ਬੀਜ ਦਾ ਛਿੱਟਾ ਦਿੰਦੇ ਹਾਂ ਤਾਂ ਫਿਰ ਉਹ ਜਿਹੜੀ ਹੈਗੀ ਪ੍ਰੋਪਰ ਜਰਮੀਨੇਟ ਕਰ ਪਾਉਂਦੀ ਹੈ। ਇਸ ਤੋਂ ਇਲਾਵਾ ਖਾਸ ਤੌਰ 'ਤੇ ਜਿਹੜੀਆਂ ਘੱਟ, ਜਿਵੇਂ ਮੈਂ ਤੁਹਾਨੂੰ ਪੀ ਵੀ ਡਬਲਿਊ ਅੱਠ ਸੌ ਛੱਬੀ ਇਕੱਲੀ ਹੋਈ ਜ਼ਿਕਰ ਕਰਤਾ ਨਾ, ਉਹਦੇ ਵਿੱਚ ਖਾਸ ਤੌਰ 'ਤੇ ਖਿਆਲ ਰੱਖੋ। ਜੇ ਤੁਹਾਡੀ ਪੰਜ ਨਵੰਬਰ ਤੋਂ ਪਹਿਲਾਂ ਵਾਲੀ ਬਿਜਾਈ, ਤੱਤਾਂ ਵਾਲੀਆਂ ਸਪਰੇਆਂ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।